ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਛੋਟਿਆਂ ਤੋਂ ਲੈ ਕੇ ਵੱਡਿਆਂ ਲਈ ਬਹੁਤ ਹੀ ਵਧੀਆ ਹੈਲਦੀ ਪ੍ਰੋਟੀਨ ਵਾਲਾ ਚੀਜ਼, ਜਿਹਦੇ ਇੰਨੇ ਫਾਇਦੇ ਆ ਕਿ ਸਾਰੇ ਮੈਂ ਸਕਰੀਨ ਦੇ ਉੱਤੇ ਲਿਖੇ ਹੋਏ ਆ। ਫਾਈਬਰ ਬਹੁਤ ਹੁੰਦਾ ਇਹਦੇ ਵਿੱਚ, ਪ੍ਰੋਟੀਨ ਹੁੰਦਾ ਆ, ਭਾਰ ਘਟਾਉਣ ਦੇ ਲਈ ਵੀ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ, ਬਹੁਤ ਹੀ ਹਲਕਾ ਹੁੰਦਾ ਆ। ਸੋ ਚਲੋ ਕਰਦੇ ਹਾਂ ਇਹਨੂੰ ਬਣਾਉਣਾ ਸ਼ੁਰੂ। ਬਹੁਤ ਝਟਪਟ ਵਾਲੀ ਰੈਸਪੀ ਆ। ਉਹਦੇ ਲਈ ਮੈਂ ਇੱਥੇ ਕੀਨੋਆ ਲਿਆ ਹੈ, ਇਹਨੂੰ ਕੀਨੋਆ ਕਹਿੰਦੇ ਆ, ਬਾਜ਼ਾਰ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ ਇਹ। ਇਹਨੂੰ 2 ਤੋਂ 3 ਵਾਰੀ ਮੈਂ ਧੋ ਕੇ ਇਹਨੂੰ ਮੈਂ ਪਾਣੀ ਦੇ ਵਿੱਚ ਉਬਾਲ ਲਿਆ ਹੈ ਤਕਰੀਬਨ 10 ਕੁ ਮਿੰਟ ਦੇ ਲਈ, ਜਦੋਂ ਤੱਕ ਇਹ ਨਰਮ ਨਾ ਹੋ ਜੇ। ਫਿਰ ਇੱਥੇ ਮੈਂ ਤੇਲ ਦੇ ਵਿੱਚ ਪਾਇਆ ਜੀਰਾ, ਰਾਏ, ਮੈਂ ਦੋ ਤਰੀਕੇ ਦੀ ਰਾਈ ਪਾਈ ਆ। ਅਤੇ ਇਹਨੂੰ ਜਿਹੜਾ ਪਾ ਕੇ ਆਪਾਂ ਫਿਰ ਲਸਣ, ਅਦਰਕ ਅਤੇ ਮਿਰਚਾਂ ਪਾਉਣਾ ਹੈ ਬਰੀਕ ਕੱਟੀਆਂ ਹੋਈਆਂ, ਅਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਹੈ ਆਪਾਂ ਪਾ ਕੇ। ਬਹੁਤ ਹੀ ਹੈਲਦੀ ਹੈ, ਤੁਸੀਂ ਇਹਨੂੰ ਜ਼ਰੂਰ ਬਣਾਇਓ, ਇੱਕਦਮ ਹੈਲਦੀ ਰੈਸਪੀ ਆ, ਬਹੁਤ ਹੀ ਵਧੀਆ ਲੱਗਦੀ ਹੈ ਅਤੇ ਹਾਈ ਪ੍ਰੋਟੀਨ ਆ, ਬਹੁਤ ਜ਼ਿਆਦਾ ਵਧੀਆ ਲੱਗੂਗੀ। ਤੁਸੀਂ ਇੱਕ ਵਾਰੀ ਬਣਾ ਲਿਆ, ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ ਇਹ। ਅਤੇ ਇਹਦੇ ਵਿੱਚ ਮੈਂ ਜਿਹੜਾ ਬਰੀਕ ਕੱਟੀਆਂ ਹੋਈਆਂ ਸ਼ਿਮਲਾ ਮਿਰਚ ਪਾਈ ਆ ਦੋ ਰੰਗ ਦੀ, ਅਤੇ ਨਾਲ ਹੀ ਮੈਂ ਪਾਈ ਆ ਹਰੇ ਮਟਰ, ਉਬਲੇ ਹੋਏ ਹਰੇ ਮਟਰ। ਫਿਰ ਪਾਏ ਆ ਪਿਆਜ਼ ਬਰੀਕ ਕੱਟੇ ਹੋਏ। ਇਹਦੇ ਵਿੱਚ ਸਾਰੀਆਂ ਸਬਜ਼ੀਆਂ ਆਪਾਂ ਬਰੀਕ ਕੱਟ ਕੇ ਪਾ ਲੈਣੀਆਂ, ਅਤੇ ਤੁਸੀਂ ਜਿਹੜੀਆਂ ਵੀ ਤੁਹਾਡੇ ਤੋਂ ਸਬਜ਼ੀਆਂ ਹੈਗੀਆਂ ਆ, ਤੁਸੀਂ ਗਾਜਰ ਵੀ ਪਾ ਸਕਦੇ ਆ, ਜਿਹੜੀਆਂ ਵੀ ਸਬਜ਼ੀਆਂ ਹੈਗੀਆਂ ਤੁਸੀਂ ਪਾ ਸਕਦੇ ਆ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਪਾਇਆ, ਧਨੀਆ ਪਾਊਡਰ ਪਾਇਆ ਥੋੜ੍ਹਾ ਜਿਹਾ, ਥੋੜ੍ਹਾ ਜੀਰਾ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਊਡਰ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਪਾ ਕੇ ਚੰਗੀ ਤਰੀਕੇ ਨਾਲ ਮਿਲਾ ਲਿਆ। ਅਤੇ ਹਲਕੀ ਜਿਹੀ ਆਪਾਂ ਹਿੰਗ ਜ਼ਰੂਰ ਪਾ ਲੈਣੀ ਆ। ਹਿੰਗ ਆਪਣੇ ਜਿਹੜੇ ਪਾਚਨ ਸ਼ਕਤੀ ਦੇ ਵਿੱਚ ਬਹੁਤ ਹੈਲਪ ਕਰਦੀ ਆ। ਅਤੇ ਇਹਦੇ ਵਿੱਚ ਆਪਾਂ ਅੱਧਾ ਚਮਚ ਹਲਦੀ ਪਾ ਲਈ ਹੈ ਅਤੇ ਨਾਲੇ ਆਪਾਂ ਇੱਕ ਟਮਾਟਰ ਨੂੰ ਬਰੀਕ ਕੱਟ ਕੇ ਜਾਂ ਫਿਰ ਬਰੀਕ ਪੇਸਟ ਬਣਾ ਕੇ ਪਾ ਲਿਆ ਆ, ਅਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ। ਅਤੇ ਫਿਰ ਇਹਦੇ ਵਿੱਚ ਪਾਉਣਾ ਹੈ ਕੀਨੋਆ, ਅਤੇ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ, ਥੋੜ੍ਹਾ ਜਿਹਾ ਪਕਾ ਲੈਣਾ, ਯਾਨੀ ਕਿ ਬਹੁਤ ਹੀ ਜ਼ਿਆਦਾ ਵਧੀਆ ਅਤੇ ਹਾਈ ਪ੍ਰੋਟੀਨ ਵਾਲਾ ਇਹ ਤੁਹਾਡਾ ਬਣ ਕੇ ਤਿਆਰ ਆ। ਜੇ ਤੁਹਾਨੂੰ ਇਹ ਇੰਨੀ ਵਧੀਆ ਹਾਈ ਪ੍ਰੋਟੀਨ ਵਾਲੀ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਦੇਖੋ ਕਿੰਨਾ ਵਧੀਆ ਆਪਣਾ ਇਹ ਬਣ ਕੇ ਤਿਆਰ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।